ਪੰਜਾਬੀ ਸਿੰਗਰ ਮਨਕੀਰਤ ਔਲਖ ਆਪਣੇ ਜਨਮ ਦਿਨ ਮੌਕੇ ਸੁਲਤਾਨਪੁਰ ਲੋਧੀ ਪਹੁੰਚੇ ਇੱਥੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਵੱਡਾ ਕਦਮ ਚੱਕਿਆ ਮਨਕੀਰਤ ਔਲਖ ਵੱਲੋਂ ਸੰਤ ਪਾਪਾ ਹਾਕਮ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਨੂੰ 10 ਟਰੈਕਟਰ ਸੌਂਪੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਨਕੀਰਤ ਔਲਖ ਨੇ ਕਿਹਾ ਕਿ ਅੱਜ ਅਸੀਂ ਇਸ ਇਲਾਕੇ ਦੇ ਹੜ੍ਹ ਪੀੜਤਾਂ ਦੀ ਮਦਦ ਲਈ 10 ਟਰੈਕਟਰ ਸੰਤ ਮਹਾਪੁਰਸ਼ਾਂ ਨੂੰ ਦੇ ਕੇ ਚੱਲੇ ਹਾਂ। ਇਹ ਟਰੈਕਟਰ ਲੋੜ ਮੁਤਾਬਕ ਪੀੜਤਾਂ ਦੀ ਸੇਵਾ ਤੇ ਮਦਦ ਲਈ ਵਰਤੇ ਜਾਣਗੇ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਜੀ ਆਪਾਂ ਜਿੰਨੇ ਵੀ ਮੈਨੂੰ ਵੇਖ ਰਹੇ ਨੇ ਹਨਾ ਤੁਹਾਡੇ ਮਾਧਮ ਰਹੀਂ ਪਹਿਲਾਂ ਆਪਾਂ ਵੀਰ ਰਾਜਵੀਰ ਜਵੰਦੇ ਦੀ ਹਨਾ ਤੇ ਉਹਨਾਂ ਲਈ ਘਰ ਘਰ ਅਰਦਾਸ ਕਰੋ ਵੀ ਵੀਰ ਜਲਦੀ ਠੀਕ ਹੋਣ ਬਾਕੀ ਅਰਦਾਸਾਂ ਲੱਗ ਵੀ ਰਹੀਆਂ ਨੇ ਤੇ ਪਹਿਲਾਂ ਨਾਲੋਂ ਮੰਨ ਲਓ ਸਟੇਬਲ ਵੀ ਨੇ ਤੇ ਸਭ ਨੂੰ ਇੱਕੋ ਬੇਨਤੀ ਆ ਵੀ ਪਹਿਲਾਂ ਜਿੱਥੇ ਵੀ ਜਿਹੜੀ ਥਾਂ ਤੇ ਵੀ ਹੈਗੇ ਆ ਵੀ ਉਹ ਬੰਦਾ ਅਰਦਾਸ ਕਰੇ ਵੀਰ ਛੇਤੀ ਤੋਂ ਛੇਤੀ ਠੀਕ ਹੋਵੇ ਤੇ ਅੱਜ ਜਿਵੇਂ ਕਿ ਅਸੀਂ ਆਪਦੇ ਸਾਰੇ ਭਰਾਵਾਂ ਵੱਲੋਂ ਮੇਰੇ ਵੱਲੋਂ ਸਿਮਰਨ ਹੁੰਦਲ ਰੂਪਾ ਸੁਆਣਾ ਸਾਡੀ ਸਾਰੀ ਟੀਮ ਅੱਜ ਅਸੀਂ 21 ਟਰੈਕਟਰ 21 ਟਰੈਕਟਰਾਂ ਦੀ ਸੇਵਾ ਲੈ ਕੇ ਆਏ ਆ 11 ਟਰੈਕਟਰ ਸਾਡੀ ਟੀਮ ਵੱਲੋਂ ਤੇ 10 ਟਰੈਕਟਰ ਐਂਡੀ ਧੁੱਗਾ ਭਾਜੀ ਜਿਨ੍ਹਾਂ ਜਿਵੇਂ ਮੈਂ ਕਿਹਾ ਸੀ ਵੀ ਮੇਰੇ ਜਿੰਨੇ ਯਾਰ ਦੋਸਤ ਆ ਵੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਚੜ ਕੇ ਹਨਾ ਤੇ ਜਿਨ੍ਹਾਂ ਦੇ ਵਿੱਚ ਹੁਣ 21 ਟਰੈਕਟਰ ਲੈ ਕੇ ਆਏ ਆ ਅਸੀਂ ਤੇ ਐਂਡੀ ਧੂਗਾ ਭਾਜੀ ਵੀ ਮੰਨ ਲਓ ਸਾਡੀ ਟੀਮ ਹੀ ਹੋ ਗਈ ਸਾਡੇ ਵੱਡੇ ਭਰਾ ਨੇ ਹਣਾ ਹਰ ਚੰਗੇ ਮਾੜੇ ਸਮੇ ਸਾਡੇ ਨਾਲ ਖੜਦੇ ਆ ਸ਼ੁਰੂ ਤੋਂ ਮੈਂ ਪਹਿਲਾਂ ਉਹਨਾਂ ਵੱਲੋਂ ਕਬੱਡੀ ਖੇਡਿਆ ਪਹਿਲਾਂ ਕਬੱਡੀ ਪ੍ਰੋਮੋਟਰ ਸੀ ਤੇ ਮੈਂ ਕਬੱਡੀ ਖਿਡਾਰੀ ਸੀ ਉਹਨਾਂ ਵੱਲੋਂ ਕਬੱਡੀ ਖੇਡਿਆ ਤੇ ਫਿਰ ਜਦੋਂ ਐਜ਼ ਕਲਾਕਾਰ ਲਾਈਨ 'ਚ ਮੈਂ ਆ ਗਿਆ ਤੇ ਸ਼ੁਰੂ ਤੋਂ ਉਹਨਾਂ ਦੀ ਬਹੁਤ سپورਟ ਆ ਤੇ ਐਦਕੀ ਭਾਜੀ ਨੇ ਭਾਜੀ ਕਹਿੰਦੇ ਮਨਕੀਰਤ ਵੀ ਜਿੰਨੇ ਮਰਜ਼ੀ ਟਰੈਕਟਰਾਂ ਦੀ ਸੇਵਾ ਮੇਰੇ 줌ੇ ਲਾ ਦੇ ਆਪਾਂ 30 ਟਰੈਕਟਰਾਂ ਦੀ ਜ਼ਿੰਮੇਵਾਰੀ ਭਾਜੀ ਸਿਰ ਲਈ ਸੀ ਤੇ ਉਹਨਾਂ ਦੇ ਐਂਡੀ ਧੁੱਗੇ ਭਾਜੀ ਨੇ 10 ਟਰੈਕਟਰ ਭੇਜਤੇ ਆ ਤੇ 11 ਟਰੈਕਟਰ ਸਾਡੀ ਟੀਮ ਵੱਲੋਂ ਤੇ ਟੋਟਲ ਪਹਿਲਾਂ 20 ਭੇਜੇ ਆ ਨਾ ਤੇ 21 ਹੋਣ ਹੋਗੇ 41 ਟਰੈਕਟਰਾਂ ਦੀ ਸੇਵਾ ਹੋਗੀ ਬਾਕੀ ਅਸੀਂ ਪੰਜਾਬ ਦੇ ਬੱਚੇ ਆ ਜੀ ਪੰਜਾਬ ਨਾਲ ਖੜੇ ਆ ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਗੁਰੂ ਕੇ ਬਾਗ ਵਾਲਿਆਂ ਨੂੰ 10 ਟਰੈਕਟਰ ਦਿੱਤੇ ਸੀ 10 ਟਰੈਕਟਰ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਤੇ ਅਸੀਂ 10 ਟਰੈਕਟਰ ਕਹਿ ਕੇ ਆਏ ਸੀ ਉਹਨਾਂ ਨੂੰ ਫਿਰੋਜ਼ਪੁਰ ਆਪਣੇ ਵਜੀਤਪੁਰ ਵਾਲੇ ਵਜੀਤਪੁਰ ਵਾਲੇ ਬਾਬਾ ਜੀ ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨਕਿਰਤ ਵੀ ਸਾਨੂੰ ਕਰ ਦੋ ਵੀ ਆਪਣਾ ਆਪਣਾ ਵੀ ਸਾਨੂੰ ਇੱਕ ਦੀ ਲੋਡ ਹੈ ਇੱਕ ਦੀ ਲੋਡ ਹੈ ਹਨਾ ਇੱਕ ਦੀ ਟਰੈਕਟਰ ਦੀ ਸੇਵਾ ਕਰ ਦੋ ਤੇ ਫਿਰ 10 ਟਰੈਕਟਰ ਅਸੀਂ ਬਾਬਾ ਜੀ ਉਹਨਾਂ ਨੂੰ ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਆਪਣਾ ਸਰੀਆਲੀ ਸਾਹਿਬ ਵਾਲੇ ਠੀਕ ਆ ਮਹਾਪੁਰਸ਼ ਤੇ 10 ਟਰੈਕਟਰ ਬਾਬਾ ਬਾਬਾ ਜੀ ਨੂੰ ਅਸੀਂ ਕਰਕੇ ਚੱਲੇ ਆ ਤੇ ਇੱਕ ਟਰੈਕਟਰ ਉਧਰ ਗਿਆ 11 ਵਜੀਦਪੁਰ ਵਜੀਦਪੁਰ ਹੋ ਗਿਆ ਜੀ ਤੇ ਜਿਹੜੇ 10 ਟਰੈਕਟਰ ਪਿੱਛੇ ਰਹਿ ਗਏ ਉਹ ਉਹ ਐਨਲਾਈਜ਼ ਕਰਕੇ ਵੀ ਜਿੰਨੇ ਵੀ ਆਪਣਾ ਇਹਨਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਦਾ ਨੁਕਸਾਨ ਹੋਇਆ ਜਿਵੇਂ ਕਿ ਇੱਕ ਦੋ ਟਰੈਕਟਰਾਂ ਦੀ ਆਪਾਂ ਉਹ ਵੇਖੀ ਸੀ ਹਨਾ ਐਡ ਉਹ ਜਿਹੜਾ ਪਾਣੀ ਚ ਗਿਆ ਬਾਬਾ ਜਿਹੜੇ ਪਾਣੀ ਚ ਨਹੀਂ ਡੇਗਿਆ ਸੀ ਕਿਸੇ ਦਾ ਪਾਣੀ ਚ ਡੇਗਿਆ ਲੰਗਰ ਮੰਨ ਲਓ 10 ਟਰੈਕਟਰਾਂ ਦੀ ਵੀ ਤੁਸੀਂ ਫਿਰ ਇਆਂ 10 ਟਰੈਕਟਰ ਉਹ ਬਾਬਾ ਜੀ ਵੀ ਉਹ ਅਸੀਂ ਐਨਾਲਾਈਜ਼ ਕਰ ਲਾਂਗੇ ਭਾਵੇਂ মিডিਆ ਕਰ ਲੈ ਭਾਵੇਂ ਬਾਬੇ ਕਰ ਲੈਣਗੇ ਕੋਈ ਵੀ ਮੰਨ ਲਓ ਐਨਾਲਾਈਜ਼ ਕਰਕੇ ਹਾਂ ਜਿਨ੍ਹਾਂ ਨੂੰ ਜ਼ਿਆਦਾ ਜਿਨ੍ਹਾਂ ਦਾ ਛੋਟਾ ਜਿਹੜਾ ਛੋਟਾ ਜ਼ਿੰਮੇਦਾਰ ਆ ਜਿਹਨੂੰ ਜ਼ਿਆਦਾ ਨੁਕਸਾਨ ਆ ਤੇ 10 ਟਰੈਕਟਰਾਂ ਦੀ ਸੇਵਾ ਉਹਨਾਂ ਲਈ ਅੱਛਾ ਬਾਜੀ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਟਰੈਕਟਰਾਂ ਦੀ ਸੇਵਾ ਨਿਭਾ ਰਹੇ ਹੋ ਬਾਬਾ ਜੀ ਨੇ ਅੱਜ ਨਵਾਂ ਜਿਹੜਾ ਪ੍ਰੋਜੈਕਟ ਸ਼ੁਰੂਆਤ ਕਰ ਰਹੇ ਨੇ ਅੱਜ ਤਾਂ ਤਕਰੀਬਨ ਜਿਹੜੇ 12 ਕੱਚੇ ਪੇਰੇ ਨੇ ਉਹਦੀ ਸੇਵਾ ਲਗਾਤਾਰ ਚਾਰੀਤਾ ਨੂੰ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੈ ਕਿਉਂਕਿ ਜੇਕਰ ਬੰਨ ਪੱਕੇ ਹੋਣਗੇ ਮੈਨੂੰ ਲੱਗਦਾ ਆਪਣੀ ਇਹ ਸਾਰੀ ਜਿਹੜੀ ਜੂੜਾ ਪੱਟੀ ਜਾਊਗੀ ਇਸ ਨੂੰ ਲੈ ਕੇ ਕਲਾਕਾਰਾਂ ਵੱਲੋਂ ਕੀ ਕੋਈ ਸਹਿਯੋਗ ਦੇਖੋ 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 ਜੀ ਹਰ ਬੰਦਾ ਆਪਦੇ ਹਿਸਾਬ ਨਾਲ ਸਹਿਯੋਗ ਜਿਵੇਂ ਕਲਾਕਾਰ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਕਰ ਰਹੇ ਆ ਬਾਕੀ ਐਤਕੀ ਹੜਾਂ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਸੰਤ ਮਹਾਪੁਰਸ਼ ਨਾ ਹੋਣ ਕਿਉਂਕਿ ਕਾਲੀਯੁਗ ਦਾ ਟਾਈਮ ਆ ਜੇ ਨਾ ਹੋਣ ਤਾਂ ਮੈਂ ਕਹਿੰਨਾ ਵੀ ਕਦੋਂ ਦਾ ਸਿਸਟਮ ਮੂਧਾ ਵੱਜ ਜਾਣਾ ਸੀ ਇਹ ਸੰਤਾਂ ਮਹਾਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਹੋਇਆ ਪਿਆ ਧਰਤੀ ਤੇ ਇਕੁਵਲ ਆ ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਕਾਰ ਸੇਵਾ ਵਾਲੇ ਬਾਬੇ ਬਹੁਤ ਕਿਉਂਕਿ ਹਰ ਕਾਰ ਸੇਵਾ ਆਪਣੇ ਪੰਜਾਬ ਚ ਜਿੰਨੇ ਬਾਬੇ ਆ ਉਹਨਾਂ ਕੋਲ ਸਾਰੇ ਬਾਬਿਆਂ ਕੋਲ ਸੰਗਤ ਹਰ ਹਰ ਸੰਸਥਾ ਦੇ ਮੰਨ ਲਓ ਵੀ 10-10 ਲੱਖ ਸੰਗਤ ਹੈਗੀ ਆ ਜਿੱਦਨ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ 10 ਟਰੈਕਟਰ ਦਿੱਤੇ ਆ ਗੁਰੂ ਕੇ ਬਾਗ ਵਾਲੇ ਹਾਂਜੀ ਉਦਨ ਜੀ ਘਟੋ ਘਟਾ 2 ਕਿਲੋਮੀਟਰ ਮੈਂ ਤੁਰ ਕੇ ਗਿਆ ਸੀ ਜਿਸ ਦਿਨ ਅਸੀਂ ਮੈਂ ਆਪਣੀ ਮਾਇਆ ਦੀ ਸੇਵਾ ਕਰ ਪਹਿਲਾਂ ਮਾਇਆ ਦੀ ਸੇਵਾ ਕੀਤੀ ਸੀ ਫਿਰ ਉੱਥੇ ਕਹਿ ਕੇ ਆਏ ਸੀ ਵੀ 10 ਟਰੈਕਟਰ 2 ਕਿਲੋਮੀਟਰ ਤੱਕ ਜਿੰਨਾ ਵੀ ਤੁਰੇ ਗਏ ਅਸੀਂ ਉੱਥੇ ਮੰਨ ਲਓ ਵੀ ਸੰਗਤ ਹੀ ਸੰਗਤ ਵਾਹਿਗੁਰੂ ਦਾ ਜਾਬ ਚੱਲ ਰਿਹਾ ਸੀ ਠੀਕ ਹੈ ਟਰੈਕਟਰ ਤਾਂ ਰਾਹ 'ਚ ਖੜਿਆ ਸੀ 1000 ਤੋਂ 2000 ਨਹੀਂ 2000 ਟਰੈਕਟਰ ਹੀ ਹੋਣਾ ਜਿਹੜਾ ਮਿੱਟੀ ਦੀਆਂ ਟਰਾਲੀਆਂ ਲੈ ਕੇ ਸੋ ਸੋ ਕਾਰ ਸੇਵਾ ਮੈਂ ਤਾਂ ਹੀ ਕਹਣਾ ਵੀ ਨਹੀਂ ਤਾਂ ਕਦੇ ਦਾ ਮੁੱਦਾ ਵੱਜ ਜਾਣਾ ਸੀ ਕਾਲੀਯੋਗ ਦਾ ਟਾਈਮ ਆ ਇਹ ਸੰਤਾ ਮਹਾਪੁਰਸ਼ਾਂ ਕਰਕੇ ਬਾਕੀ ਪੰਜਾਬ ਨਾ ਕਦੇ ਦਬਿਆ ਨਾ ਕਦੇ ਦਬਣਾ ਪੰਜਾਬ ਨੇ ਬਹੁਤ ਸੰਤਾਵਾਂ ਢੰਡਾ ਹੈ ਮੈਂ ਪਹਿਲਾਂ ਵੀ ਆਪਦੇ ਇੰਟਰਵਿਊ ਵਿੱਚ ਕਹਿ ਚੁੱਕਾ ਹਾਂ 47 ਸੰਤਾ ਪੰਜਾਬ ਪੰਜਾਬ ਤੇ ਆਈ ਸਭ ਤੋਂ ਪਹਿਲਾਂ ਹਨ 88 ਵਾਲੇ ਹੜ ਆਏ ਠੀਕ ਹੈ ਪੰਜਾਬ ਇੱਕ ਮਾਰਸ਼ਲ ਆਪਾਂ ਆਪਣੇ ਪੰਜਾਬੀਆਂ ਨੂੰ ਸਪੈਸ਼ਲ ਮਾਝਾ ਜਿਹੜਾ ਮਾਝਾ ਬੈਲਟ ਨੂੰ ਮੈਂ ਸਪੈਸ਼ਲ ਕਹਿੰਦਾ ਵੀ ਸਾਰਾ ਸਿਸਟਮ ਸਟਾਰਟ ਉਹਨਾਂ ਤੋਂ ਹੁੰਦਾ ਹੁੰਦਾ ਪਰ ਐਤ ਕੀ ਮਾਝੇ ਤੋਂ ਆ ਕੇ ਸultanpur Lodi ਵਾਲੇ ਪਾਸੇ ਫਰੋਜਪੁਰ ਵਾਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੋ ਅਸੀਂ ਬਹੁਤ ਛੋਟੇ ਆ ਜੀ ਜਿੰਨੇ ਜੋਗੇ ਅਸੀਂ ਹੈਗੇ ਆ ਅਸੀਂ ਆਪਦੇ ਲੋਕਾਂ ਦੇ ਨਾਲ ਆ ਬਾਕੀ ਸੰਤਾ ਮਹਾਪੁਰਸ਼ਾਂ ਦੇ ਅਸੀਂ ਬੱਚੇ ਆ ਠੀਕ ਆ ਜਿੰਨੀ ਸਾਡੇ ਤੋਂ ਜਿੰਨੀ ਸੇਵਾ ਹੋ ਜੇ ਅਸੀਂ ਮੈਂ ਤਾਂ ਕਹਿੰਦਾ ਜੀ ਮੇਰੀ ਜਿਹੜੀ ਸਾਡੀ ਟੀਮ ਦੀ ਸੇਵਾ ਉਹ ਉਹ ਇੰਨੀ ਸੇਵਾ ਹੀ ਹੋਵੇ ਹਨਾ ਵੀ ਸਭ ਤੋਂ ਛੋਟੀ ਲੀਕ ਸਾਡੀ ਹੋਵੇ ਵੀ ਸਾਡੇ ਤੋਂ ਬਹੁਤ ਉੱਤੇ ਚੜਦੀ ਕਲਾ ਵਾਲੇ ਸਿੰਘ ਹੋਣ ਤੇ ਆਪਾਂ ਆਪਦੇ ਲੋਕਾਂ ਨੂੰ ਜਿਹੜੇ ਹਾਲ ਦੇ ਵਿੱਚ ਸਾਡੇ ਲੋਕ ਨੇ ਇਹਨਾਂ ਨੂੰ ਉਹ ਹਾਲ ਤੋਂ ਛੇਤੀ ਆਪਾਂ ਪੰਜਾਬ ਨੂੰ ਕਾਇਮ ਕਰੀਏ ਪੰਜਾਬ ਬਸ ਥਾਪੀ ਮਾਰੇ ਤੇ ਸਾਰੇ ਇੰਡੀਆ ਦੇ ਨਹੀਂ ਸਾਰੇ ਵਰਲਡ ਤੇ ਪੰਜਾਬ ਦਾ ਰਾਜ ਆ ਸਾਨੂੰ ਜਿਵੇਂ ਗੁਰਨਾਨਕ ਦੇਵ ਜੀ ਦੀ ਗੱਲ ਆ ਵੀ ਬਾਬਾ ਜੀ ਨੇ ਕਿਹਾ ਸੀ ਵੀ ਉੱਜੜ ਜਾਓ ਠੀਕ ਆ ਅਸੀਂ ਉੱਜੜ ਕੇ ਬਸੇ ਹੋਏ ਲੋਕ ਆ ਅੱਜ ਪੰਜਾਬ ਦੇ ਲੋਕ ਕੈਨੇਡਾ ਅਮਰੀਕਾ ਵਰਲਡ ਚ ਕਿਤੇ ਵੀ ਟਰੈਵਲ ਕਰ ਲਿਏ ਸੋ ਸਾਨੂੰ ਜਿਹੜੀ ਮੈਨੂੰ ਜੋ ਚੀਜ਼ ਬਖਸ਼ ਹੋਈ ਹੈ ਸਾਰੇ ਆਪਣਾ ਵੀ ਕਿਸੇ ਵੀ ਵਰਲਡ ਦੇ 에ਰਪੋਰਟ ਤੇ ਉਤਰ ਜੀਏ ਜਿੱਥੇ ਕੋਈ ਪੰਜਾਬੀ ਆ ਉਹ ਪਛਾਣਦਾ ਤੇ ਸਾਡੇ ਲੋਕਾਂ ਦਾ ਹੀ ਦਿੱਤਾ ਸਾਰਾ ਕੁਝ ਆ ਸੋ ਸਾਡਾ ਇਹ ਫਰਜ਼ ਬਣਦਾ ਮੇਰੇ ਹੋਰ ਵੀ ਆਰਟਿਸਟ ਭਰਾਵਾਂ ਦਾ ਵੀ ਇਹ ਟਾਈਮ ਆ ਪੰਜਾਬ ਨਾਲ ਖੜਨ ਦਾ ਤੇ ਆਪਾਂ ਪੰਜਾਬ ਨਾਲ ਖੜੀਏ ਅੱਜ ਬਾਬੇ ਨਾਲ ਆਣੇ ਦੀ ਸ਼ਕਤੀ ਤੇ ਆਏ ਹੋ ਸਾਡਾ ਭਰਾ ਇਸ ਸਸ਼ਕਤਾ ਦੇ ਵਿੱਚ ਪੱਤੀ ਇਸ ਨੂੰ ਰਾਸ ਕਰਕੇ ਜਾਵਾਂਗੇ ਕਿ ਪਹਿਲੇ ਦਿਨ ਕਿਾਸੀ ਕੀ ਪਤਾ ਕੀ ਦੀ ਅਰਦਾਸ ਲੱਗ ਜਾਵੇ ਚਮਤਕਾਰ ਹੋਵੇਗਾ ਤਾਂ ਉਹ ਅਰਦਾਸ ਲੋਕਾਂ ਦੀ ਲੱਗੀ ਵੀ ਆ ਇਸ ਪਰਿਵਾਰ ਮੁਸਾਬਤ ਦਾ ਕੋਈ ਵੀ ਆ ਹੋਵੇ ਜੀ ਪਤਾ ਕੀ ਗੱਲ ਆ ਛੋਟੇ ਬੱਚੇ ਆ ਜੀ ਹਨਾ ਤੇ ਫਾਦਰ ਰਾਜਵੀਰ ਵੀ ਦੇ ਪਹਿਲਾਂ ਨਹੀਂ ਹੈਗੀ ਇਸ ਦੁਨੀਆ ਤੇ ਸੋ ਉਹ ਪਰਿਵਾਰ ਦਾ ਤੇ ਉਹਦੇ ਤੋਂ ਬਿਨਾ ਉਹ ਪਰਿਵਾਰ ਆਪਾਂ ਸੋਚ ਵੀ ਨਹੀਂ ਸਕਦੇ ਸੋ ਇਹ ਤਾਂ ਸਭ ਤੋਂ ਪਹਿਲੀ ਗੱਲ ਵੀ ਹੁਣ ਵੀ ਅਸੀਂ ਬਾਬਾ ਹਾਕਮ ਸਿੰਘ ਜੀ ਨਾਲ ਮੇਰੀ ਗੱਲ ਹੋਈ ਸੀ ਬਾਬਾ ਜੀ ਕਹਿੰਦੇ ਵੀ ਆਪਾਂ ਵੀ ਸਭ ਤੋਂ ਪਹਿਲਾਂ ਰਾਜਵੀਰ ਦੀ ਕਿਉਂਕਿ ਮੈਂ ਬਾਬਾ ਜੀ ਨੂੰ ਬਾਬਾ ਜੀ ਨੇ ਉਦੋਂ ਬਾਬਾ ਜੀ ਨੇ ਅਰਦਾਸ ਕਰਤੀ ਸੀ ਬਾਬਾ ਜੀ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ ਬਾਬਾ ਜੀ ਨੇ ਆਹੀ ਗੱਲ ਬਾਬਾ ਹਾਕਮ ਸਿੰਘ ਜੀ ਕਹਿੰਦੇ ਵੀ ਆਪਾਂ ਮਨਕਿਰਤ ਜੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਣਾ ਆਪਾਂ ਰਾਜਵੀਰ ਦੀ ਆਪਾਂ ਅਰਦਾਸ ਕਰਨੀ ਆ ਤੇ ਬਾਬਾ ਜੀ ਮਿਹਰ ਕਰਨਗੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਕਾਰਜਾ ਟਰੈਕਟਰਾਂ ਵਾਲਾ ਵੀ ਬਾਅਦ ਕਰਾਂਗੇ ਪਹਿਲਾਂ ਆਪਾਂ ਰਾਜਵੀਰ ਵੀਰ ਦੀ ਸਿਹਤ ਦੀ ਅਰਦਾਸ ਕਰਕੇ ਬੋਲੇ ਓ ਨਹਾ ਸਾਸ਼ੀ ਅਕਾਲ ਜੀ ਜਿਹੜੇ ਟਰੈਕਟਰ ਤੁਸੀਂ ਦੇਨੇ ਆ ਇਹ ਕਿੰਨੇ ਚਿਰ ਇਹਨਾਂ ਦੇ ਕੋਲ ਰਹਿਣਗੇ ਜਾਂ ਵਾਪਸ ਲਵਾਂਗੇ ਜਾਂ ਪੱਕੇ ਸੰਕਤ ਦੇ ਦਿੰਦੇ ਬਾਈ ਜਿਹੜੀ ਚੀਜ਼ ਆਪਾਂ ਕਰੇ ਦੇ ਦਈਏ ਵਾਪਸ ਨਹੀਂ ਕਦੇ ਹਨਾ ਆਪਾਂ ਮਾਹਪੁਰਸ਼ਾਂ ਤੋਂ ਅਸੀਂ ਆ ਕੀ ਨਹੀਂ ਸਾਦੇ ਇਹ ਪਹਿਲਾਂ ਦੇਖੋ ਜੀ ਮੈਂ 100 ਡਾਇਰੈਕਟਰ ਅਸੀਂ ਕਿਹਾ ਸੀ 100 ਤੋਂ ਵੀ ਵੱਧ ਕਰਾਂਗੇ ਠੀਕ ਆ ਪਹਿਲਾ ਅਸੀਂ ਚੀਜ਼ ਕੀਤਾ ਸੀ ਵੀ ਜ਼ਿੰਮੇਦਾਰਾਂ ਨੂੰ ਜੇ ਇੱਕ ਇੱਕ ਜ਼ਿੰਮੇਦਾਰ ਨੂੰ ਕਰਨ ਚੱਲੀਏ ਤਾਂ ਮੈਂ ਕਿੰਨਾ ਜੀ 5 ਲੱਖ ਟਰੈਕਟਰ ਵੀ ਘਟਿਆ ਠੀਕ ਆ ਬਾਕੀ ਸਾਡੇ ਯੋਧੇ ਆਉਣਗੇ ਹੋਰ ਸੇਵਾ ਕਰਨਗੇ ਵੇਖੋ ਵਿਖਾਈ ਚੱਲੂਗਾ ਕੰਮ 100% ਕਿਉਂਕਿ ਆਪਣਾ ਪੱਗ ਦਾ ਰਤਬਾ ਪੰਜਾਬੀਆਂ ਨੇ ਬਹੁਤ ਬੜਾ ਦਿਲ ਦਰਿਆ ਦੇ ਲਿਆ ਕਈ ਲੋਕੀ ਸੇਵਾ ਕਰ ਵੀ ਰਹੇ ਆ ਠੀਕ ਆ ਬਹੁਤ ਵੱਡੇ ਲੈਵਲ ਤੇ ਸੇਵਾ ਕਰ ਰਹੇ ਆ ਜਿਹੜੀ ਅਜੇ ਅੱਗੇ ਨਹੀਂ ਆਰੀ ਇਗਾ ਇਹ ਅਸੀਂ ਜੋ ਪਹਿਲਾਂ ਅਸੀਂ ਅਸੀਂ ਲਾਇਆ ਵੀ ਕੀ ਕਰਨਾ ਚਾਹੀਦਾ ਅਸੀਂ ਗਲੋਬਲ ਸਿੱਖ ਸੰਸਥਾ ਆ ਅਸੀਂ ਉਹਨਾਂ ਨੂੰ ਦੇਦਾ ਬਹੁਤ ਗਲੋਬਲ ਸਿੱਖ ਵਾਲੇ ਅਮਰਪ੍ਰੀਤ ਹਣੀ ਬਹੁਤ ਸੋਹਣਾ ਕੰਮ ਕਰ ਰਿਹਾ ਟਰੈਕਟਰ ਰੋਜ਼ ਉਹਨਾਂ ਦੇ ਜਾ ਰਹੇ ਆ ਚੀਜ਼ਾਂ ਫਿਰ ਸਾਨੂੰ ਬੜੇ ਲੋਕਾਂ ਦੇ ਮੈਸੇਜ ਆ ਗਏ ਮੈਂ ਕਿਉਂਕਿ ਜੀ ਮੈਂ ਜਿਵੇਂ ਤੁਸੀਂ ਸਵਾਲ ਜਵਾਬ ਪੁੱਛਦੇ ਮੈਂ ਮੈਂ ਆ ਚੀਜ਼ਾਂ ਬਹੁਤ ਕੱਚਾ ਹੈ ਮੈਨੂੰ ਆ ਚੀਜ਼ਾਂ ਦਾ ਕੋਈ ਹਿਸਾਬ ਨਹੀਂ ਹੈਗਾ ਮੈਂ ਹੱਥ ਜੋੜ ਕੇ ਗੱਲ ਕਹਿ ਰਿਹਾ ਕਿਉਂਕਿ ਆਪਾਂ ਹੁਣ ਜਿਵੇਂ ਮੈਂ ਸੇਵਾ ਕੋਈ ਚੀਜ਼ ਕਰਤੀ ਮੈਂ ਸੇਵਾ ਹੁਣ ਕਰਤੀ ਤੇ ਕੋਈ ਅਗੋਂ 10 ਗੱਲਾਂ ਕਹਵੇ ਵੀ ਆ ਸੇਵਾ ਠੀਕ ਨਹੀਂ ਐ ਨਹੀਂ ਆ ਹਨਾ ਉਹਨਾਂ ਬੰਦਾ ਡੀਮੋਟੀਵੇਟ ਹੁੰਦਾ ਠੀਕ ਐ ਇੱਕ ਸੋ ਮੈਂ ਹੱਥ ਬੰਨ ਕੇ ਆ ਗੱਲ ਕਰਦਾ ਵੀ ਜਿੰਦੀ ਸਾਡੀ ਸੋਝੀ ਆ ਉਸ ਹਿਸਾਬ ਨਾਲ ਅਸੀਂ ਇੱਕ ਜੱਟ ਸਿੱਖ ਪਰਿਵਾਰ ਤੋਂ ਆ ਠੀਕ ਐ ਸ਼ੁਰੂ ਤੋਂ ਸਾਡੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਠੀਕ ਐ ਸਰਸੇ ਸਰਸੇ ਸਾਹਿਬ ਸਾਡੀ ਹਰ ਐਤਵਾਰ ਪਿੰਡ ਦੀ ਸੇਵਾ ਲੱਗਦੀ ਹੁੰਦੀ ਸੀ ਮੈਂ ਐਨਲਾਈਜ਼ ਕੀਤਾ ਵੀ ਉਦੋਂ ਬਾਬੇ ਹੁਣੀ ਕੀ ਕਰਦੇ ਦੇਸੀ ਜਿੱਦਨ ਜੇ ਕੋਈ ਕੰਮ ਨਾ ਹੋਵੇ ਆ ਇੱਥੇ ਮਿੱਟੀ ਦਾ ਢੇਰ ਪਿਆ ਉਹ ਚੱਕ ਕੇ ਬਾਬਾ ਜੀ ਹੁਣੀ ਕਹਿੰਦੇ ਸੀ ਚੱਕ ਕੇ ਉੱਥੇ ਰੱਖ ਦੋ ਵੀ ਕਾਰ ਕਾਰ ਸੇਵਾ ਇਹਨੂੰ ਹੀ ਕਹਿੰਦੇ ਆ ਵੀ ਸੇਵਾ ਚੱਲਦੀ ਰਹੇ ਸੋ ਜਿੰਨੀ ਕੁ ਮੇਰੀ ਸੋਝੀ ਉਸ ਹਿਸਾਬ ਨਾਲ ਮੈਂ ਸੋਚਿਆ ਵੀ ਆਪਾਂ ਕਾਰ ਸੇਵਾ ਵਾਲਿਆਂ ਨੂੰ ਕਿਉਂਕਿ ਹੱਡ ਸਹੀ ਵੀ ਹੋ ਜਾਣਗੇ ਠੀਕ ਆ ਹੱਡ ਸਹੀ ਵੀ ਹੋ ਜਾਣਗੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਜ਼ਮੀਨ ਪੱਧਰ ਕਰਨੀਆਂ ਸਹੀ ਕਰਨੀਆਂ ਬਾਬੇ ਆਲਰੇਡੀ ਸੇਵਾ ਕਰ ਰਹੇ ਨੇ ਠੀਕ ਆ ਉਸ ਤੋਂ ਬਾਅਦ ਮੈਂ ਆ ਗੱਲ ਵੀ ਕਹਿਣਾ ਜਿਹੜਾ ਛੋਟਾ ਜ਼ਿਮੀਦਾਰ ਆ ਵੀ ਬਾਬਾ ਜੀ ਹੁਣ ਅੱਗੇ ਮੈਂ ਤਾਂ ਹੱਥ ਜੋੜ ਕੇ ਆ ਹੀ ਕਰਦਾ ਵੀ ਕਿਉਂਕਿ ਬਾਬਾ ਜੀ ਹੁਣੀ ਘਰ ਬਣਾ ਰਹੇ ਆ ਹੁਣ ਇੰਨੀ ਸੇਵਾ ਕਰ ਰਹੇ ਨੇ ਤੇ ਮੈਂ ਤਾਂ ਬਾਬੇ ਜੀ ਆ ਵੀ ਕਹਿੰਦਾ ਵੀ ਤੇਲ ਦੀ ਸੇਵਾ ਵੀ ਤੁਹਾਡੇ ਵੱਲੋਂ ਕੀਤੀ ਜਾਵੇ ਵੀ ਜਿਹੜੇ ਜ਼ਿਮੀਦਾਰ ਨੂੰ ਟਰੈਕਟਰ ਚਾਹੀਦਾ ਤੇਲ ਦੀ ਸੇਵਾ ਵੀ ਗੁਰੂ ਕਾ ਕਾਰ ਸੇਵਾ ਵੱਲੋਂ ਜਾਵੇ ਦੋ ਦਿਨੋਂ ਟਰੈਕਟਰ ਰੱਖੇ ਆ ਦੀ ਜਮੀਨ ਵਾਹ ਕੇ ਹਨਾ ਵੀ ਵੀ ਜਿੰਨਾ ਜੋਗਾ ਨਾ ਤੇ ਕਾਰ ਸੇਵਾ ਚ ਆਪਾਂ ਤਾਂ ਕਹਿੰਦੇ ਆ ਜਦੋਂ ਹੜਾਂ ਤੋਂ ਬਾਅਦ ਜਿਹੜੇ ਟਰੈਕਟਰ ਆ ਠੀਕ ਆ ਉਹ ਆਪਣੀ ਕੌਮ ਦੇ ਲੇਖੇ ਲੱਗਣ ਠੀਕ ਆ ਕੋਈ ਵੀ ਆਪਣੇ ਆਪਣੀ ਕੌਮ ਸਭ ਤੋਂ ਪਹਿਲਾਂ ਜੇ ਪੰਜਾਬ ਤੋਂ ਬਾਹਰ ਵੀ ਕਿਤੇ ਹੈਗਾ ਠੀਕ ਆ ਆਪਣੀ ਕੌਮ ਹਾਂ ਆਪਣੀ ਕੌਮ ਤਾਂ ਲੋੜ ਬੰਦਾ ਨਾ ਹਮੇਸ਼ਾ ਖੜਦੀ ਆ ਠੀਕ ਆ ਸੋ ਇੰਨਾ ਹਾਂਜੀ ਗੋਲਡਨ ਹੱਟ ਵੱਲੋਂ 1173 ਦਾ ਐਲਾਨ ਕੀਤਾ ਜੇ ਅਸੀਂ ਬਾਅਦ ਕਿਤੇ ਕਿਸ਼ਤਾਂ ਤੋਂ ਆਪਾਂ ਭਰਨਗੇ ਕਿਸਾਨ ਉਸ ਨੂੰ ਕਿੱਦਾਂ ਦੇਖਦੇ ਹੋ ਦੇਖੋ ਹੁਣ ਗੱਲਾਂ ਨਾ ਫਿਰ ਗੋਲਡਨ ਹੱਟ ਕਿਸੇ ਨੇ ਭਰਾਲਾ ਕੀਤਾ ਵੀ ਮੈਂ ਪਹਿਲਾਂ ਮੈਨੂੰ ਐ ਲੱਗਾ ਵੀ 1100 ਟਰੈਕਟਰ ਆਪ ਦੇ ਰਹੇ ਆ ਨਾ ਬੜੀ ਵੱਡੀ ਗੱਲ ਮੈਂ ਆ ਪਰ ਉਹ ਮੈਨੂੰ ਗੱਲ ਉਹਨਾਂ ਦੀ ਫਿਰ ਵੀ ਵਧੀਆ ਲੱਗੀ ਉਹ ਕੋਈ ਮਾੜੀ ਗੱਲ ਨਹੀਂ ਉਹ ਜਿਹੜਾ ਟਰੈਕਟਰ ਆ ਜਿਹੜਾ 8 ਲੱਖ ਦਾ ਟਰੈਕਟਰ ਆ ਹਾਜੀ ਵੀ ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਮੈਂ ਕਰੀ ਵਿਦਾਊਟ ਆਲ ਨੌਲੇਜ ਬੋਲ ਰਿਹਾ ਪਰ ਤੁਸੀਂ ਸਵਾਲ ਕਰਤਾ ਮੈਂ ਬੋਲ ਰਿਹਾ ਪਹਿਲੀ ਗੱਲ ਜੀ 1100 ਟਰੈਕਟਰ ਉਹ ਲੱਖ ਰੁਪਿਆ ਦਾ ਟਰੈਕਟਰ ਦਾ ਡਾਊਨ ਪੇਮੈਂਟ ਭਰ ਰਹੇ ਨੇ ਉਹ 1100 ਦੇ ਹਿਸਾਬ ਨਾਲ 11 ਕਰੋੜ ਹੋ ਗਿਆ 11 ਕਰੋੜ ਹੋ ਗਿਆ 11 ਕਰੋੜ ਰੁਪਇਆ ਦੇਣਾ ਵੀ ਕੋਈ ਖਾਲਾਜੀ ਦਾ ਵਾੜਾ ਨਹੀਂ ਠੀਕ ਹੈ ਅਸੀਂ ਵੀ 5 ਕਰੋੜ ਤੋਂ ਮੈਂ ਸੇਵਾ ਕਹੀ ਸੀ ਮੂੰਹ ਮੈਂ ਕਹਿੰਦਾ ਹੁਣ ਪਤਾ ਨਹੀਂ ਕਿੰਨਾ ਕੀ ਤਾਂ ਟੱਪ ਗਿਆ ਕੋਈ ਪਰਵਾਹ ਨਹੀਂ ਹਨਾ ਜਿੰਨੇ ਜੋਗੇ ਹੈਗੇ ਆ ਠੀਕ ਹੈ ਮੈਂ ਤਾਂ ਇੱਕ ਚੀਜ਼ ਕਹੀ ਸੀ ਜੇ ਕੋਈ ਵੇਚਣਾ ਪਟਣਾ ਵੀ ਪਿਆ ਕੋਈ ਦਿੱਕਤ ਨਹੀਂ ਆਪਦੇ ਪੰਜਾਬ ਨਾਲ ਖੜੇ ਆ ਹਨਾ ਸੋ ਬੰਦਾ ਪਰਾਲਾ ਕਰ ਰਿਹਾ ਆਪਾਂ ਕਿਸੇ ਨੂੰ ਡੀਮੋਟਿਵ ਨਾ ਕਰੀਏ ਕਿਉਂਕਿ ਅਸੀਂ ਮੈਂ ਕੋ ਜਿਆਦਾ ਪੜਿਆ ਲਿਖਿਆ ਨਹੀਂ ਆਪਾਂ ਆ ਚੀਜ਼ ਕਰਤੀ ਅਗਲੇ ਸਾਰੇ ਲੋਕੀ ਆ ਪੜ੍ਹੇ ਲਿਖੇ ਹੁੰਦੇ ਆ ਕਿਸੇ ਕੋਲੋਂ ਸਲਾਹ ਦੇਣ ਵਾਲਾ ਕੋਈ ਬੰਦਾ ਵਧੀਆ ਹੁੰਦਾ ਠੀਕ ਆ ਉਹਨਾਂ ਨੇ ਵੀ ਜਿਹੜਾ ਪ੍ਰਾਲਾ ਕੀਤਾ ਵਧੀਆ ਹੁਣ ਆਪਾਂ ਕਿਸੇ ਦਾ ਪ੍ਰਾਲਾ ਨਿੰਦਿਗੇ ਨਾ ਇੱਥੇ ਆਪਾਂ ਜਿੰਨੇ ਜੋ ਕੀਤਾ ਬਸ ਫਤਿਹ ਬਲਾਈ ਜੀ ਜੇ ਤੁਸੀਂ ਮਾਪੋਸ਼ਾ ਦੇ ਨਾਲ ਕੰਮ ਕਰ ਰਹੇ ਹੋ ਇਹ ਹਾਲਾਤ ਬਣੇ ਪੰਜਾਬ ਦੇ ਮਾਨੂੰ ਕਿਵੇਂ ਸਕੂਲ ਮਿਲਦਾ ਮਾਪੋਸ਼ਾ ਦੇ ਨਾਲ ਕੰਮ ਕਰਕੇ ਜਦੋਂ ਇਹਦੀ ਸੇਵਾ ਕਰਦੇ ਹੋ ਕਿੱਦਾਂ ਦੇ ਮੈਸੇਜ ਆ ਬਾਈ ਮੈਂ ਮੈਂ ਨਾ ਮੈਂ ਦੇਖੋ ਜੀ ਮੈਂ ਸ਼ੁਰੂ ਤੋਂ ਮਾਪੋਸ਼ਾ ਨਾਲ ਬਾਕੀ ਅਸੀਂ ਜਦੋਂ ਬਾਬਾ ਸੁੱਖਾ ਸਿੰਘ ਜੀ ਹੁਣਾ ਬਾਰੇ ਸੁਣਿਆ ਵੀ ਬਾਬਾ ਸੁੱਖਾ ਸਿੰਘ ਜੀ ਬਾਬਾ ਹਾਕਮ ਸਿੰਘ ਜੀ ਵੀ ਐਨਾ ਤੇ ਫਿਰ ਸਾਨੂੰ ਮੇਰੇ ਇਹ ਨਾਨਾ ਜੀ ਨੇ ਮੇਰੇ ਚਾਚਾ ਜੀ ਦੇ ਸਹੁਰਾ ਸਾਹਿਬ ਨੇ ਦਲਬਾਗ ਸਰਪੰਚ ਖੂਨਣ ਤੋਂ ਠੀਕ ਹੈ ਮੈਂ ਆਪਦੇ ਨਾਨਾ ਜੀ ਨਹੀਂ ਵੇਖੇ ਮੈਂ ਛੋਟੇ ਅੰਦੇ ਤੋਂ ਮੰਨ ਲਓ ਮੈਂ ਮੈਂ ਆਪਦਾ ਨਾਨਾ ਜੀ ਵਾਲਾ ਦਰਜਾ ਨਾਨਾ ਜੀ ਨੂੰ ਹੀ ਦਿੱਤਾ ਠੀਕ ਹੈ ਕਿਉਂਕਿ ਮੇਰੇ ਚਾਚੇ ਦੇ ਸਹੁਰਾ ਸਾਹਿਬ ਤੇ ਹਨਾ ਕੋਈ ਕੋਈ ਗਾਂ ਬਾਲੀ ਕੋਈ ਜਿਆਦਾ ਬਾਬਾ ਹਾਕਮ ਸਿੰਘ ਜੀ ਹੋਣੀ ਬਾਬਾ ਸੁੱਖਾ ਸਿੰਘ ਦੀ ਹੋਣਾ ਨਾਲ ਨਾਨਾ ਜੀ ਹੋਣਾ ਦਾ ਬਹੁਤ ਪੁਰਾਣਾ ਮੈਂ ਕਹਿੰਦਾ ਤਾਂ ਨਹੀਂ ਕਿੰਨੇ ਸਾਲ ਪੁਰਾਣਾ 50 ਸਾਲ ਪੁਰਾਣਾ ਰਿਲੇਸ਼ਨ ਠੀਕ ਆ ਵੀ 50 ਸਾਲ ਪੁਰਾਣਾ ਬਾਬਾ ਜੀ ਨਾਲ ਜਦੋਂ ਮੇਰੀ ਗੱਲ ਹੋਈ ਜਦੋਂ ਬਾਬਾ ਜੀ ਨਾਲ ਮੈਂ ਇੰਟਰਵਿਊ ਉਦੋਂ ਮੈਨੂੰ ਪਤਾ ਨਹੀਂ ਸੀ ਜਦੋਂ ਮੈਂ ਬਾਬਾ ਜੀ ਨੇ ਆਖਿਆ ਵੀ 500 ਕਰੋੜ ਵਾਲੀ ਗੱਲ ਹੋਈ ਮੈਨੂੰ ਤਾਂ ਮੈਂ ਦੱਸ ਹੀ ਨਹੀਂ ਸਕਦਾ ਮੇਰਾ ਵੀ ਮੈਂ ਕਹਿੰਦਾ ਵੀ ਹੌਸਲਾ ਐਡਾ ਪਹਾੜ ਜੱਡਾ ਹੋ ਗਿਆ ਜਦੋਂ ਉਦੋਂ ਮੈਨੂੰ ਨਹੀਂ ਪਤਾ ਸੀ ਬਾਬਾ ਜੀ ਤੁਹਾਡੇ ਬਾਰੇ ਵੀ ਆਪਣੀ ਰਿਸ਼ਤੇਦਾਰੀ ਐ ਆਪਣੀ ਰਿਸ਼ਤੇਦਾਰੀ ਕਿੰਨਾ ਆਪਣੀ ਜਾਣ ਪਛਾਣ ਵੀ ਐਵੇਂ ਤੁਸੀਂ ਆਪਣਾ ਵੀ ਪਿਆਰ ਆ ਇੰਨਾ ਇਹ ਜਦੋਂ ਮੈਂ ਪਾਤਾ ਸਟੋਰੀ ਵੀ 500 ਕਰੋੜ ਰੁਪਏ ਮੈਨੂੰ ਵਧੀਆ ਲੱਗਾ ਮੈਂ ਇੰਸਟਾਗ੍ਰam ਤੇ ਵੀਡੀਓ ਪਾਤੀ ਉਹਦਾ ਫਿਰ ਸਾਨੂੰ ਬਾਅਦ ਪਤਾ ਲੱਗਿਆ ਵੀ ਬਾਬਾ ਜੀ ਕਹਿੰਦੇ ਵੀ ਤੁਹਾਡਾ ਦਾ ਨਾਨਾ ਜੀ ਹੁਣਾਂ ਨਾਲ ਬੜਾ ਪਿਆਰ ਆ ਫਿਰ ਨਾਨਾ ਜੀ ਹੁਣੀ ਆਏ ਠੀਕ ਆ ਬਾਕੀ ਸੰਤਾਂ ਮਹਾਪੁਰਸ਼ਾਂ ਦੀ ਮੈਂ ਫਿਰ ਗੱਲ ਕਹੀ ਜਾਂਦਾ ਕਾਲੀ ਯੁਗ ਦਾ ਟਾਈਮ ਆ ਸੰਤ ਮਹਾਪੁਰਸ਼ ਨਾ ਹੋਣ ਇੰਨੀ ਭਗਤੀ ਨਾ ਹੋਵੇ ਤੇ ਕਦੋਂ ਦਾ ਸਿਸਟਮ ਮੂਧਾ ਵਾਜੇ ਠੀਕ ਆ ਠੀਕ ਆ ਆਪੇ ਜੀ